ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਅੱਜ ਆਪਣੇ ਘਰੇ ਆਇਆ ਬਾਈ ਡਾਕਟਰ ਸੀਰਾ, ਤੇ ਆਪਣੀਆਂ ਨਾ ਇਹ ਗਾਈਆਂ ਰਿਪੀਟਰ ਹੋ ਗਈਆਂ ਸੀਗੀਆਂ।
ਆਹ ਦੋਨੇ ਗਾਈਆਂ ਜੀ ਦਿਖਾ ਦਿਓ, ਇਹ ਤੇ ਉਹ।
ਆਹ ਤੇ ਉਹ, ਤੇ ਇਹਨੂੰ ਹੋ ਗਏ ਸੀ 1.75 ਸਾਲ ਹੀ ਸੂਈ ਨੂੰ, ਤੇ ਉਹਨੂੰ 1.5 ਸਾਲ ਹੋ ਗਿਆ ਸੀਗਾ। ਤੇ
ਪਹਿਲਾਂ ਕਿੰਨਾ ਕੁ ਇਲਾਜ ਲੂਜ ਕਰਾਇਆ ਬਾਈ ਇਹਨਾਂ ਦਾ ਪਹਿਲਾਂ?
ਪਹਿਲਾਂ ਯਾਰ ਵਾਹਵਾ ਕਰਾਇਆ ਬਾਈ, ਟੀਕੇ ਵੀ ਬਹੁਤ ਭਰਾਏ ਤੇ ਇਲਾਜ ਵੀ ਕਰਾਇਆ ਜਾਣੀ, ਤੇ ਕੰਮ ਲੋਟ ਨਹੀਂ ਆਇਆ।
ਅੱਛਾ,
ਫਿਰ ਮੈਨੂੰ ਬੰਦਾ ਕਹਿੰਦਾ ਡਾਕਟਰਾਂ ਨੂੰ, ਕਹਿੰਦਾ ਸੀਰੇ ਨੂੰ ਦੱਸੀ।
ਤੈਨੂੰ ਡਾਕਟਰ ਕੀ ਕਹਿੰਦੇ ਸੀ ਵੀ ਉਹ ਗਾਂ ਰਹਿਣੀ ਨੀ ਗੀ?
ਉਹ ਤਾਂ ਯਾਰ ਜਦੋਂ ਨਾ ਸੂਈ ਆ, ਉਹਦੇ ਨਾਲ ਡਾਕਟਰ ਜੇਰ ਨਹੀਂ ਪਈ ਸੀ, ਤੇ ਉਹਦਾ ਐਡੀਆਂ ਐਡੀਆਂ ਗੰਢਾਂ ਜਿਹੀਆਂ ਜਾਣੀ ਡਿੱਗਣ।
ਹਾਂਜੀ।
ਤੇ ਇੱਕ ਬੰਦਾ ਮੈਨੂੰ ਕਹਿੰਦਾ ਯਾਰ ਇਹਦੇ ਤਾਂ ਪਲੱਗ ਪਲੁੱਗ ਡਿੱਗ ਪਏ।
ਹੂੰ।
ਮੈਂ ਕਿਹਾ ਯਾਰ ਪਲੱਗ ਕਾਹਦੇ?
ਅੱਛਾ,
ਕਹਿੰਦਾ ਬੱਚੇਦਾਨੀ ਦੇ ਪਲੱਗ ਆ।
ਠੀਕ ਆ।
ਤੇ ਮੈਨੂੰ ਪਤਾ ਨਹੀਂ ਸੀ, ਮੈਂ ਤਾਂ ਤਾਂਹੀਓ ਇੱਥੇ ਪੂਰਾ ਡਰਿਆ ਪਿਆ ਸੀ ਵੀ ਉਹਨੇ ਰਹਿਣਾ ਨਹੀਂ।
ਜਿੱਦੇ ਮੈਂ ਤੂੰ ਕਹਿੰਦਾ ਸੀ ਨਾ ਬਈ ਇਹ ਰਹਿਣੀਆਂ ਤਾਂ ਹੈ ਨਹੀਂ ਗੀਆਂ, ਤੂੰ ਕਿਹਾ ਨਾ, ਮੈਂ ਤੈਨੂੰ ਕਿਹਾ ਸੀ ਪਹਿਲੇ ਪਹਿਲੇ ਟੀਕੇ ਤੇ ਰਹਿਣਗੀਆਂ।
ਹਾਂ ਹਾਂ, ਤੈਨੂੰ ਮੈਂ ਕਿਹਾ ਹਾਂ, ਤੇ ਉਵੇਂ ਹੀ ਹੋਇਆ ਬਾਈ।
ਜਦੋਂ ਆਪਾਂ ਇਲਾਜ ਕੀਤਾ ਪਹਿਲੇ ਪਹਿਲੇ ਟੀਕੇ ਤੇ ਰਹੀਆਂ ਨਾ, ਕੋਈ ਜ਼ਿਆਦਾ ਮੱਥਾ ਤਾਂ ਨਹੀਂ ਮਰਾਇਆ?
ਹਾਂ, ਪਹਿਲੇ ਪਹਿਲੇ ਟੀਕੇ ਰਹੀਆਂ ਬਾਈ, ਨਾ ਜਮਾ ਹੀ ਨਹੀਂ। ਇੱਕ ਵਾਰੀ ਜਿਹੜਾ ਇੱਕ ਵਾਰੀ ਬਾਈ ਨੇ ਕਿਹਾ ਸੀ ਬਾਈ ਪਾਊਡਰ ਪਾਤਾ ਉਹ ਇੱਕ ਵਾਰੀ, ਤੇ ਉਦੋਂ ਬਾਅਦ ਜਦੋਂ ਹੀਟ ਆਈ ਤੇ ਇੱਕ ਵਾਰੀ ਦਵਾਈ ਭਰੀ ਆ ਹਨਾ।
ਕਿੰਨਾ ਕੁ ਕੋਈ ਜ਼ਿਆਦਾ ਖਰਚਾ ਨਹੀਂ ਕਰਾਇਆ ਤੇਰਾ? ਹਾਂ, ਪਹਿਲੀ ਦਵਾਈ ਭਰ ਕੇ ਨਾਲ ਹੀ ਆਪਾਂ ਪਾਊਡਰ ਚਲਾਤਾ ਸੀਗਾ।
ਹਾਂ, ਨਾਲ ਪਾਊਡਰ ਚਲਾਤਾ ਸੀ।
ਉਦੋਂ ਬਾਅਦ ਚ ਜਿਹੜੀ ਹੀਟ ਆਈ, ਉਸ ਤੋਂ ਬਾਅਦ ਆਪਾਂ ਏਆਈ ਕਰਤੀ, ਪਹਿਲੇ ਪਹਿਲੇ ਟੀਕੇ ਤੇ ਗੱਭਣ ਰਹੀਆਂ, ਉਸੇ ਟੀਕੇ ਤੇ ਰਹੀਆਂ ਨਾ ਗੱਭਣਾਂ ਦੋਨੇ।
ਹਾਂ, ਤੇ ਉਦੋਂ ਹੀ ਗੱਭਣਾਂ ਹੋ ਗਈਆਂ। ਹਾਂ ਹਾਂ, ਉਸੇ ਤੇ ਬਾਈ।
ਕੋਈ ਜ਼ਿਆਦਾ ਖਰਚਾ ਨਹੀਂ, ਕੋਈ ਹੋਮੋਪੈਥੀ, ਕੋਈ ਕਾਸ਼ੇ ਦਵਾਈ ਨਹੀਂ ਨਾ।
ਨਾ ਨਾ, ਕੋਈ ਵੀ ਨਹੀਂ ਬਾਈ, ਨਾ ਡੱਕਾ ਨਹੀਂ ਦਿੱਤਾ ਬਾਈ।
ਆਹ ਤੁਹਾਡੇ ਸਾਹਮਣੇ ਖੜੀਆਂ, ਕਿੰਨੇ ਕਿੰਨੇ ਟਾਈਮ ਦੀਆਂ ਹੋਊਗੀਆਂ ਅੱਜ ਇਹ?
ਇਹ ਆ ਤਾਂ ਉਹ ਤਾਂ ਹੋ ਗਈ, ਇਹਨੂੰ ਪੰਜਵਾਂ ਹੋ ਗਿਆ, ਉਹਨੂੰ ਤੀਜਾ ਹੋ ਗਿਆ।
ਪੰਜਵਾਂ ਮਹੀਨਾ ਲੱਗ ਗਿਆ। ਤੁਹਾਡੇ ਸਾਹਮਣੇ ਆ ਬਾਈ ਜੀ।
ਉਹ ਕੱਲ ਚੈੱਕ ਕਰੀ ਸੀ ਜਿਹਦਾ ਬਾਹਲਾ ਖਤਰਾ ਸੀ।
ਕੋਈ ਪਲੱਗ ਨਹੀਂ, ਉਹਦੇ ਬੱਚੇਦਾਨੀ 'ਚ ਬਲ ਸੀਗਾ, ਉਹਦੇ ਗੰਨ ਹੀ ਨਹੀਂ ਕ੍ਰਾਸ ਹੁੰਦੀ ਸੀ ਹਰੇਕ ਡਾਕਟਰ ਤੋਂ।
ਹਾਂਜੀ ਹਾਂ, ਬਸ ਜੀ
ਇਹ ਆ ਸਪਰਮ ਨਹੀਂ ਆਪਦੇ ਪੂਰੇ ਤਿਆਰ ਕਰਦੀ ਸੀਗੀ।
ਠੀਕ ਹੈ ਜੀ,
ਕੋਈ ਬੜਾ ਵੱਡਾ ਇਹ 'ਚ ਹੁੰਦਾ ਨਹੀਂਗਾ ਇਸ਼ੂ। ਇਹ ਐਵੇਂ ਆਪਣਾ ਫਾਰਮਰ ਨੂੰ ਨਾ ਫੇਲ ਕਰਿਆ ਕਰਗੇ, ਬੜਾ ਲੁੱਟ ਦਾ ਕੰਮ ਨਹੀਂਗਾ ਇਹ, ਜ਼ਿਆਦਾ ਵੱਡਾ ਕੰਮ ਨਹੀਂ ਹੁੰਦਾ ਇਹ।
ਸਹੀ ਗੱਲ ਹੈ ਜੀ, ਸਹੀ ਗੱਲ ਆ ਬਾਈ।
ਗੌਰ ਨਾਲ ਇਹਨਾਂ ਦੇ ਟ੍ਰੀਟਮੈਂਟ ਹੋ ਜੇ, ਗਾਂ ਨਹੀਂ ਫਿਰਦੀ, ਰੂੜੀ ਤੋਂ ਫੜ ਲਿਓ, ਉਹ ਵੀ ਗੱਭਣ ਕਰਕੇ ਦੇਵਾਂਗੇ।
ਲੈ ਬੱਲੇ, ਠੀਕ ਹੈ ਬਾਈ।
ਧੰਨਵਾਦ ਬਾਈ ਜੀ।
ਬਾਈ ਜੀ, ਡਾਕਟਰ ਦਾ ਬਾਈ ਦਾ ਫੋਨ ਨੰਬਰ ਵੀਡੀਓ ਤੇ ਲਾਇਆ ਵਾ ਤੇ ਆਈਡੀ ਮੈਂਸ਼ਨ ਕਰੀ ਹੋਈ ਆ, ਤੇ ਜਿਹੜੇ ਵੀ ਕਿਸੇ ਭਰਾ ਨੂੰ ਕੋਈ ਜਾਣੀ ਇਹੋ ਜਿਹੀ ਦਿੱਕਤ ਆ ਰਿਪੀਟਰ ਪਸ਼ੂ ਦੀ, ਤੇ ਉਹ ਡਾਕਟਰ ਸਾਹਿਬ ਨਾਲ ਗੱਲ ਕਰ ਸਕਦੇ ਆ। ਤੇ ਬਾਕੀ ਬਾਈ ਆਪਾਂ ਵੀ ਜਾਣੀ ਕੋਈ ਬਾਈ ਊਂ ਨਹੀਂ ਆਪਾਂ ਵੀ ਮਸ਼ਹੂਰੀ ਕਰੀ, ਆਪਾਂ ਆਪ ਸੱਚੀ ਖੱਜਲ ਹੋਏ ਪਏ ਸੀ ਬਾਈ। ਤੇ ਹੁਣ ਇਹ ਲੇਟ ਸੂਈਆਂ ਕਰਕੇ ਦੁੱਧ ਵੀ ਇਹਨਾਂ ਥੱਲੇ ਪੂਰਾ ਹੀ ਘਟ ਗਿਆ, ਤੇ ਆਪਾਂ ਨੂੰ ਰਿਜ਼ਲਟ ਮਿਲਿਆ ਕਰਕੇ ਆਪਾਂ ਵੀਡੀਓ ਪਾਈ ਆ। ਤੇ ਉਵੇਂ ਨਹੀਂ ਕੰਮ ਵੀ ਊਂ ਪ੍ਰਮੋਸ਼ਨ ਵੀ ਊਂ ਹੀ ਕਰਤੀ, ਉਹੋ ਜਿਹਾ ਕੰਮ ਨਹੀਂ, ਰਿਜ਼ਲਟ ਮਿਲਿਆ। ਵੀਡੀਓ ਤਾਂਹੀਓ ਪਾਈ ਆ ਵੀ ਜਿਹੜੇ ਸਾਡੇ ਨਾਲ ਭਰਾ ਜੁੜੇ ਆ, ਤਕਰੀਬਨ ਸਾਰੇ ਕਿਸਾਨ ਭਰਾ ਹੀ ਆ, ਤੇ ਵੀ ਕਿਸੇ ਨੂੰ ਲੋੜ ਪੈ ਭਰਾ ਨੂੰ ਹੋਵੇ, ਰਿਪੀਟਰ ਪਸ਼ੂ ਹੋਵੇ, ਤੇ ਬਾਈ ਨਾਲ ਸੰਪਰਕ ਕਰ ਸਕਦਾ। ਆਪਾਂ ਨੂੰ ਤਾਂ ਰਿਜ਼ਲਟ ਬਈ ਪੂਰਾ ਫੁੱਲ ਮਿਲਿਆ, ਤੇ ਬਹੁਤ ਖੱਜਲ ਹੋਏ ਪਏ ਸੀਗੇ ਬਾਈ।